ਕੱਟੀ ਵੀ ਅਸਲਾ ਇਹਦੀ, ਇਹਦੀ ਕੱਟੀ ਵੀ ਅਸਲਾ। ਪਹਿਲਣ ਸੂਈਆ, ਦੰਦਾਂ ਚੋਂ ਕਿਵੇਂ ਹੋ ਗਈ?
ਇਹ ਤਾਂ ਦੋ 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 ਦੰਦ ਹੈ ਜੀ ਦੋਏ, ਪੂਰੀ ਦੋ ਦੰਦ ਹੈ ਵੀ ਦੋ ਦੰਦ ਹੈ।
ਲਿਆ ਅੰਦਰ ਲਿਆ। ਛੇ ਮਹੀਨੇ ਦੀ ਗੱਭਣ ਹੋ ਗਈ।
ਹਾਂਜੀ, ਛੇ ਦੀ।
ਕਿੰਨਾ ਦੁੱਧ ਦੇ ਰਹੀ ਆ ਹੁਣ?
ਹੁਣ ਅੱਠ ਲੀਟਰ ਦੁੱਧ।
ਹੁਣ ਅੱਠ ਕਿਲੋ ਹੈ, ਅੱਠ ਕਿਲੋ ਦੁੱਧ ਦੋਨੋਂ ਡੰਗਾਂ ਦਾ।
ਹਾਂਜੀ,
ਦੋਨੋਂ ਡੰਗ ਠੰਡੀ ਮਿਲਦੀ ਆ ਬਾਈ।
ਜਮਾ ਲਿਆ ਨਾ।
ਆ ਦੇਖੋ, ਆ ਕੱਟੀ ਮਿਲੂਗੀ ਨਾਲ ਤੇ ਇੱਕ ਬੱਚਾ ਇਹਦੇ ਪੇਟ 'ਚ ਆ ਬਾਈ, ਉਹ ਵੀ ਕਹਿੰਦਾ ਮੈਂ ਨਵਾਬ ਦਾ ਟੀਕਾ ਲਵਾਇਆ।
ਦੋਵਾਂ ਦੇ ਮਾਰ ਦਿੱਤਾ ਹੈ।
ਆ ਦੇਖੋ ਕੱਟੀ ਵੀ ਨਾਲ ਬਾਈ ਚੰਗੇ ਰਿਕਾਰਡ ਦੀ ਆ। ਫਿਰ ਉਹ ਦੋਨੋਂ
ਇੱਕ ਇੱਕ ਚੀਜ਼ ਦਿਖਾਣਾ ਜੀ ਤੁਹਾਨੂੰ ਇਹਦੀ।
ਹੂੰ
ਇਹ ਕੱਟੀ ਜੀ ਆਪਣੇ ਮੇਲਿਆਂ ਦੇ ਨਾਲ ਨਾਲ ਭਾਈ ਜੀ ਮੇਰੇ ਨਾਲ ਹੀ ਰਹਿੰਦੀ ਹੈ ਇਹ।
ਅੱਛਾ।
ਹਾਂਜੀ, ਇਹ
ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਵੀਡੀਓ ਬਣਾਉਣ ਲੱਗਿਆ ਪਿੰਡ ਮੰਡਵੀ ਤੇ ਜ਼ਿਲ੍ਹਾ ਸੰਗਰੂਰ ਪੈ ਜਾਂਦਾ, ਲਾਸਟ ਹੀ ਪਿੰਡ ਆ ਜਾਂਦੇ ਆ। ਪਹਿਲਾਂ ਵੀ ਇਸ ਪਿੰਡ ਤੋਂ ਆਪਾਂ ਇੱਕ ਵੀਡੀਓ ਬਣਾਈ ਆ। ਪਿੰਡ ਕਹਿ ਲਓ, ਕਸਬਾ ਕਹਿ ਲਓ ਤੇ ਛੋਟਾ ਜਿਹਾ ਸ਼ਹਿਰ ਕਹਿ ਲਓ ਜਿਹੇ ਹਨਾ। ਤੇ ਮੰਡਵੀ ਆ ਘੱਗਰ ਦਾ ਏਰੀਆ ਆ ਜਾਂਦਾ, ਬਿਲਕੁਲ ਘੱਗਰ ਦੇ ਉੱਤੇ ਵਸਿਆ ਹੋਇਆ ਪਿੰਡ ਹੈ ਇਹ ਮੰਡਵੀ। ਤੇ ਅੱਜ ਆਪਾਂ ਜਾਨਵਰ ਦਿਖਾਵਾਂਗੇ ਤੁਹਾਨੂੰ ਦੋ ਤਿੰਨ। ਅਕਸਰ ਤੁਸੀਂ ਦੇਖਦੇ ਹੋ ਆਪਣੀ ਵੀਡੀਓ ਹੁੰਦੀ ਹੈ ਨਾ, ਟੌਪ ਤੋਂ ਟੌਪ ਰਿਕਾਰਡ ਵਾਲੀ ਪਸ਼ੂ ਹੁੰਦੇ ਆ ਵੀਡੀਓ 'ਚ। ਕੋਸ਼ਿਸ਼ ਰਹਿੰਦੀ ਹੈ ਮੇਰੀ ਵੀ ਮੈਂ ਜਿਹੜੇ ਤੁਹਾਨੂੰ ਪਸ਼ੂ ਦਿਖਾਵਾਂ ਚੰਗੇ ਹੋਣ, ਮੁੱਲ ਅਲੱਗ ਚੀਜ਼ ਆ, ਪਰ ਜਿਹੜਾ ਕੋਈ ਚੀਜ਼ ਤੁਹਾਨੂੰ ਦਿਖਾਈਏ ਵੀ ਚੰਗੇ ਜਾਨਵਰਾਂ ਦੀ ਵੀਡੀਓ ਕਰੀਏ ਹਨਾ ਯਾਰ। ਤੇ ਬਾਕੀ ਅੱਜ ਫੇਰ ਆਪਾਂ ਤੁਹਾਨੂੰ ਐਨ ਨਗੀਨੇ ਦਿਖਾਵਾਂਗੇ ਟੌਪ ਦੇ ਤੇ ਮੁੱਲ ਬਾਈ ਆਪਣੀ ਬਾਈ ਨਾਲ ਕਰਾ ਦਾਂਗੇ। ਤੇ ਮੇਨ ਗੱਲ ਤੁਹਾਨੂੰ ਇੱਕ ਹੋਰ ਵੀ ਦੱਸਦਾ, ਚਾਹੇ ਜਗ੍ਹਾ ਬਾਈ ਦੇ ਥੋੜੀ ਆ ਪਰ ਹੈਗੀ ਪਸ਼ੂਆਂ ਵਾਸਤੇ ਬਹੁਤ ਠੰਡੀ ਤੇ ਆਰਾਮਦਾਇਕ, ਸਾਂਭ ਬਹੁਤ ਹੈ ਬਾਈ ਦੀ, ਇਹੋ ਜਿਹੀ ਗੱਲ ਨਹੀਂ। ਤੇ ਥੱਲੇ ਪਸ਼ੂਆਂ ਦਾ ਬਣਿਆ ਹੋਇਆ, ਉੱਪਰ ਰਹਿائش ਹੈ। ਇਹ ਇਸ ਤਰ੍ਹਾਂ ਦੀ ਜਗ੍ਹਾ ਨਾ ਬਹੁਤ ਠੰਡੀ ਰਹਿੰਦੀ ਆ। ਤੇ ਦੋ ਜਾਨਵਰ ਦਿਖਾਵਾਂਗੇ, ਬਾਕੀ ਤੁਹਾਨੂੰ ਆਪਾਂ ਤੋਕੜਾਂ ਵੀ ਹੋਰ ਜਿਹੜੀਆਂ ਬਾਈ ਨੇ ਤਿਆਰ ਕਰੀਆਂ ਨੇ ਉਹਨਾਂ ਦੇ ਵੀ ਨਿਗਾਹ ਮਰਵਾ ਦਾਂਗੇ ਹਨਾ। ਜਿਵੇਂ ਇੱਕ ਬੂਰੀ ਝੋਟੀ ਆ, ਇੱਕ ਹੋਰ ਵੀ ਬਾਹਲੇ ਚੰਗੇ ਰਿਕਾਰਡ ਦੀ ਆ। ਤੇ ਆਪਾਂ ਬਾਈ ਨਾਲ ਮਿਲਾ ਦਿੰਦੇ ਆ। ਜਾਂ ਬਾਈ ਪਹਿਲਾਂ ਆਪਣਾ ਐਡਰੈਸ ਸਾਰਾ ਬੋਲ ਦੇ। ਆ ਦੇਖੋ ਬੂਰੀ ਵੀ ਆ, ਸਾਰੀ ਡਿਟੇਲ ਲੈ ਲਾਂਗੇ।
ਕਰ ਬਾਈ ਜੀ ਸਾਰੇ ਵੀਰਾਂ ਨੂੰ ਚੈਨਲ ਦੇ।
ਹਾਂਜੀ ਹਾਂਜੀ, ਨਾਮ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਜੀ ਸਾਹਿਬ ਸਿੰਘ ਹੈ ਜੀ।
ਠੀਕ ਹੈ, ਪਿੰਡ ਮੰਡਵੀ।
ਹਾਂਜੀ, ਪਿੰਡ ਮੰਡਵੀ ਜੀ, ਜ਼ਿਲ੍ਹਾ ਸੰਗਰੂਰ ਹੈ ਜੀ।
ਠੀਕ ਹੈ
ਤੇ ਜੀ ਬਾਰਡਰ ਤੇ ਆਏ ਸੀ, ਦੂਜਾ ਪਿੰਡ ਪੈਂਦਾ ਜੀ।
ਠੀਕ ਹੈ ਠੀਕ ਹੈ। ਤੇ ਕਿੰਨੇ ਸਾਲ ਹੋ ਗਏ ਸਾਹਿਬ ਬਾਈ ਕੰਮ ਕਰਦੇ ਨੂੰ?
ਹਾਂਜੀ, ਮੈਨੂੰ ਹੋ ਗਏ ਜੀ ਤਕਰੀਬਨ ਸੋਲਾਂ ਸਤਾਰਾਂ ਸਾਲ ਹੋ ਗਏ, ਛੋਟੇ ਹੀ ਲੱਗੇ ਸੀ, ਸ਼ੌਂਕ ਸੀ ਬਸ ਹਾਂਜੀ।
ਠੀਕ ਹੈ, ਹੁਣ ਵੀ ਪਸ਼ੂ ਲੈਂਦੇ ਆ ਤਾਂ ਚੰਗੀ ਲੈਂਦੇ ਆ ਹੈ।
ਹਾਂਜੀ, ਪਸ਼ੂ ਲਿਆਣੇ ਦਾ ਘਾਟਾ ਹੀ ਲਿਆਣੇ ਵਧੀਆ ਜੀ, ਸ਼ੌਂਕ ਦੇ ਪਸ਼ੂ ਰੱਖਦੇ ਆ ਜੀ।
ਹਾਂ, ਜਿਵੇਂ ਚੱਲ ਤੇਰੇ ਲਵੇ ਜਗ੍ਹਾ ਥੋੜੀ ਆ, ਫਿਰ ਵੀ ਤਾਂ ਘਰੇ ਪਸ਼ੂ ਰੱਖ ਰੱਖੇ ਨੇ, ਨਹੀਂ ਐ ਹੁੰਦਾ ਵੀ ਚੱਲ ਆਪਾਂ ਖਰੀਦ ਵੇਚ ਵਾਲੀ ਰੱਖੀਏ ਹਨਾ।
ਹਾਂਜੀ
ਇਹ ਜਿਹੜੇ ਦੋ ਤਿੰਨ ਰੱਖ ਰਹੇ, ਕੀ ਕਾਰਨ ਹੋਏ ਵੀ ਇਹ ਘਰੇ ਰੱਖ?
ਹਾਂਜੀ ਹਾਂਜੀ। ਇਹ ਮੇ ਮੇਰਾ ਸ਼ੌਂਕ ਹੈ ਵੀ ਮੈਂ ਆਪਦੇ ਘਰੇ ਪੱਚੀ ਪੱਚੀ ਕਿਲੋ ਵਾਲੀਆਂ ਮੈਸਾਂ ਤਿਆਰ ਕਰਾਂ, ਵੀ ਬਾਹਰੋਂ ਤਾਂ ਬਹੁਤ ਮਹਿੰਗੀਆਂ ਮਿਲਦੀਆਂ ਨੇ ਜੀ।
ਠੀਕ ਹੈ।
ਮੇਰੇ ਲਈ ਆਪਦੇ ਲਈ ਵੀ ਇੱਕੀ ਕਿਲੋ ਦੁੱਧ ਵਾਲੀ ਮੈਂਸ ਖੜੀ ਹੈ, ਉਹਦੇ 'ਚ ਆਹ ਕੱਟੀ ਤਿਆਰ ਕਰੀ ਹੈ, ਉਹ ਵੀ ਵੀਹ ਕਿਲੋ ਵਾਲੀ ਦੀ ਹੈ ਜੀ।
ਠੀਕ ਹੈ।
ਉਹਦੇ ਵਿੱਚੋਂ ਆਪਾਂ ਦੋ ਕੱਟੀਆਂ ਉਹ ਤਿਆਰ ਕਰ ਰਹੇ ਹਾਂ ਜੀ।
ਠੀਕ ਹੈ, ਆਹ ਕੱਟੀਆਂ ਵੀ ਤਿਆਰ ਕਰ ਰਹੇ ਹੈ।
ਹਾਂਜੀ, ਤੇ ਇਸ ਟੀਕੇ ਵਧੀਆ ਭਰਾਈ ਦੇ ਨੇ ਬਸ।
ਠੀਕ ਹੈ। ਇਹ ਉਹ ਝੋਟੀਆਂ ਦੀ ਕੱਟੀਆਂ ਨੇ ਇਹ?
ਹਾਂਜੀ, ਇਹਨਾਂ ਦੀਆਂ ਨੇ ਦੋਵਾਂ ਦੀਆਂ ਜੀ ਇਹ।
ਠੀਕ ਹੈ, ਠੀਕ ਹੈ, ਦੋਨੋਂ ਕੱਟੀਆਂ ਇਹ ਤਿਆਰ ਹੋ ਜਾਣਗੀਆਂ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਆਹ ਝੋਟੀਆਂ ਨੇ ਚੰਗੀਆਂ।
ਹਾਂਜੀ, ਇਹ ਦੋ ਦੋ ਦੰਦ ਨੇ, ਵਧੀਆ ਦੁੱਧ ਇਹਨਾਂ ਨੇ, ਬਹੁਤ ਵਧੀਆ ਦੁੱਧ ਨੇ।
ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ ਹੋ ਗਈਆਂ?
ਇਹ ਜੀ ਪੌਣੇ ਤਿੰਨ ਤਿੰਨ ਸਾਲ ਦੀਆਂ ਮੇਰੇ ਲਈ ਸੂਪੀਆਂ ਦੀ ਜੀ।
ਠੀਕ ਹੈ।
ਹਾਂਜੀ, ਇਹਨਾਂ ਨੇ ਇਹਨੇ ਚੌਦਾਂ ਲੀਟਰ ਦੁੱਧ ਦਿੱਤਾ ਜੀ, ਉਹਨੇ ਪਹਿਲਾਂ ਨੇ ਪੰਦਰਾਂ ਸੋਲਾਂ ਕੱਢਿਆ ਜੀ।
ਉਹਨੇ ਪੰਦਰਾਂ ਸੋਲਾਂ ਦਿੱਤਾ ਹੈ ਨਾ।
ਹਾਂਜੀ, ਉਹ ਕੋਹੀ ਕੋਈ ਨੂਰ।
ਹਾਂ, ਬਰੀਕ ਬਰੀਕ ਬਰੂਕ ਬਹੁਤ ਹੈ ਯਾਰ ਹਨਾ।
ਹਾਂਜੀ, ਵੀਹ ਕਿਲੋ ਵਾਲੀ ਦੀ ਕੋਹੀ ਨੂਰ ਦੀ ਧੀ ਹੈ ਜੀ ਉਹ ਪਰਲੀ।
ਠੀਕ ਹੈ, ਹੁਣ ਅੱਗੇ ਟੀਕੇ ਵਧੀਆ ਲਵਾ ਰੱਖੇ ਨੇ।
ਹਾਂਜੀ, ਅੱਗੇ ਵਧੀਆ ਟੀਕੇ ਭਰਾ ਰੱਖੇ ਜੀ।
ਹੁਣ ਆਪ ਵੇਚਾਂਗੇ ਕਿਹੜੀ?
ਆਹ ਝੋਟੀ ਵੇਚਾਂਗੇ ਜੀ, ਹਰਿਆਣੇ ਚੋਂ ਪਸ਼ੂ ਲਿਆਉਂਦੇ ਜੀ ਆਪਾਂ।
ਠੀਕ ਹੈ।
ਹਾਂਜੀ, ਵਧੀਆ ਐਨ ਰਿਕਾਰਡ ਦੇਖ ਕੇ ਜੀ।
ਆਪੇ ਹਰਿਆਣੇ ਦੇ ਹੋ ਤੁਸੀਂ, ਇਹੀ ਜੀ ਗੱਲ ਨਹੀਂ।
ਨਾ ਜੀ, ਵੀ ਬਾਰਡਰ ਤੇ ਆ ਜੀ, ਹੋਰ ਆਗਾ ਅਸੀਂ ਹੋਰ ਆਗਾ ਤੋਂ ਲਿਆਉਂਦੇ ਹਾਂ ਜੀ।
ਹਾਂ, ਨਾ ਬੋਲ ਬਾਣੀ ਵੀ ਹਰਿਆਣੇ ਨਾਲੇ ਟੱਚ ਹੈ ਸਾਰੀ ਹਨਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਤੇ ਇਹ ਝੋਟੀ ਵੇਚਾਂਗੇ ਇੱਕ ਦੂਜਾ ਸੂਆ ਹਨਾ, ਇੱਕ ਉਹ ਥੋੜਾ ਜਿਹਾ ਹੌਲਾ ਪਾ ਵੇਚਾਂਗੇ ਇੱਧਰ।
ਤਾਂ ਜੀ। ਹਾਂਜੀ, ਇਹ ਹਾਂਜੀ, ਇੱਕ ਇੱਕ ਆ ਗਈ ਜੀ।
ਠੀਕ ਹੈ, ਇਹ ਇਹ ਕੱਢਦੀ ਇੱਕੀ ਬਾਈ ਕਿਲੋ ਬਾਈ ਹੈ।
ਹਾਂਜੀ, ਇਹ ਆਪਣੇ ਮੈਂ ਇੱਕੀ ਬਾਈ ਕਿਲੋ ਦੁੱਧ ਕੱਢਦੀ ਹੈ ਜੀ।
ਇਹ ਕਿੰਨੇ ਚਿਰ ਦੀ ਗੱਭਣ ਹੋ ਗਈ?
ਇਹ ਐਤਕੀ ਖਰਾਬ ਹੋ ਗਈ ਸੀ ਜੀ, ਹੁਣ ਤਾਂ ਮਹੀਨੇ ਡੇਢ ਦੀ ਗੱਭਣ ਹੈ ਜੀ।
ਠੀਕ ਹੈ।
ਇਹ ਦਿੱਕਤ ਆ ਗਈ ਸੀ ਇਹਨੂੰ ਕੋਈ।
ਠੀਕ ਹੈ, ਠੀਕ ਹੈ। ਤੇ ਇਹਨੂੰ ਫਿਰ ਤੋਰੀਏ ਫਿਰ ਇਹਨੂੰ?
ਹਾਂਜੀ, ਬਾਕੀ। ਹਾਂਜੀ, ਤੋਰ ਦਿਓ।
ਹਾਂ, ਇੱਕ ਇੱਧਰ ਵੀ ਖੜੀ ਹੈ, ਇਹ ਵੀ ਦਿਖਾਵਾਂਗੇ। ਤੇ ਇੱਕ ਆਹ ਝੋਟੀ ਦੇਖੋ, ਇਹਨੂੰ ਬਾਹਰ ਕੱਢ ਦੇ ਬਾਈ ਇੱਕ ਵਾਰੀ।
ਠੀਕ ਹੈ।
ਹਾਂ, ਇੱਕ ਵਾਰੀ ਬਾਹਰ ਕੱਢ ਦੇ। ਝੋਟੀ ਆ ਰਿਕਾਰਡ ਵਾਲੀ, ਐਨ ਫੁੱਲ ਵੱਡੀ ਹੈਵੀ ਬਾਡੀ ਦੀ। ਰੇਟ ਰੂਟ ਹੋ ਜਾਂਦੇ ਹੁੰਦੇ ਨੇ, ਉਹ ਤੁਸੀਂ ਕਰ ਲੈਣੇ ਨੇ, ਆਪਾਂ ਤੁਹਾਨੂੰ ਹਰ ਪੱਖ ਤੋਂ ਦਿਖਾ ਦਾਂਗੇ ਯਾਰ।
ਝੋਟੀ ਨੇ ਪਹਿਲਾਂ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ ਜੀ।
ਠੀਕ ਹੈ।
ਹਾਂਜੀ, ਹੁਣ ਦੂਜਾ ਸੂਆ ਜੀ।
ਔਨ ਰਿਕਾਰਡ ਪੰਦਰਾਂ ਸੋਲਾਂ ਦਾ ਕਹਿੰਦਾ ਇਹਦੇ ਪਹਿਲਣ ਨੇ ਦਿੱਤਾ।
ਹਾਂਜੀ, ਆਪਾਂ ਪੂਰੀ ਤਸੱਲੀ ਦੇ ਦਿਆਂਗੇ ਜੀ ਜਿੱਥੋਂ ਲਿਆਂਦੇ ਜੀ।
ਠੀਕ ਹੈ। ਲੈ ਚੱਲ, ਐ ਨੂੰ ਤੋੜਦੀ ਦੇਖੀ, ਐ ਨੂੰ ਐਵੇਂ ਨੂੰ ਤੋੜ ਦੇ ਕੇ ਇਹਨੂੰ ਇੱਕ ਵਾਰੀ ਥੋੜਾ ਜਿਹਾ ਲਾਉਣ ਲੂਣ ਦੀ ਵੀ ਪੈਂਦੀ ਹੈ, ਥੋੜਾ ਜਿਹਾ ਘਰੇ ਹੀ ਭੀੜਾ।
ਠੀਕ ਹੈ।
ਤੇ ਆਹ ਦੇਖੋ ਓਏ, ਹੁਣ ਕੱਢੀ ਆਪਾਂ ਨੇ ਖੁੱਲੀ ਜੀ ਗਲੀ 'ਚ। ਵੱਡਾ ਕਰਦਾ, ਕਈ ਵਾਰੀ ਛੋਟੀ ਜੀ ਲੱਗਦੀ ਹੁੰਦੀ ਹੈ ਵੀਡੀਓ 'ਚ। ਥਣ ਥਨੌਟ ਦੀ ਤਾਂ ਫਿਰ ਕਿਰਪਾ ਪੂਰੀ ਹੈ ਨਾ।
ਹਾਂਜੀ,
ਬਰੀਡ ਆ, ਪੁੰਜੜ ਪਾਂਜੜ ਰੰਗ ਰੁੰਗ ਠੀਕ ਆ।
ਐਨ ਇਹ ਜੀ ਹਿਸਾਰ ਜ਼ਿਲ੍ਹੇ ਦੀ ਹੈ ਜੀ ਇਹ।
ਕਿਹੜੇ ਏਰੀਏ ਦੀ ਐ ਉਸਤਾਦ? ਹਿਸਾਰ ਜ਼ਿਲ੍ਹੇ ਦੀ ਦੱਸਦਾ। ਆਹ ਦੇਖ ਲਓ, ਇਧਰੋਂ ਦੇ ਵੀ ਦੇਖ ਲਓ।
ਹਾਂਜੀ
ਠੀਕ ਹੈ, ਹਿਸਾਰ ਜ਼ਿਲ੍ਹੇ ਦੀ ਝੋਟੀ ਦੱਸਦਾ ਬਾਈ, ਵੱਡਾ ਕੱਦ ਕਾਠ।
ਹਾਂਜੀ, ਵੀ ਜ਼ਿਆਦਾ ਜ਼ਿਆਦਾਤਰ ਪਸ਼ੂ ਆਪਾਂ ਉੱਧਰੋਂ ਹੀ ਲੈਂਦੇ ਹਾਂ ਜੀ।
ਕਿਹੜਾ ਸੂਆ ਹੋਊ ਬਾਈ?
ਇਹ ਦੂਜੇ ਸੂਏ ਹੈ ਜੀ।
ਪਿਓਰ?
ਹਾਂਜੀ।
ਤੀਜਾ ਹੋ ਸਕਦਾ?
ਨਾ ਜੀ ਨਾ ਜੀ, ਦੂਜੇ ਦੀ ਗਾਰੰਟੀ ਹੈ ਜੀ।
ਪਿਓਰ ਦੂਜਾ, ਕਈ ਵਾਰੀ ਵੱਡੀ ਵੱਡੀ ਹੋ ਕੇ ਰਲਦੀ ਆ ਹਨਾ।
ਹਾਂਜੀ ਹਾਂਜੀ।
ਆ ਦੇਖ, ਅੱਗੇ ਤੋਂ ਛਾਤੀ ਛੁੱਤੀ ਬਿਲਕੁਲ ਨਹੀਂ, ਪਿੱਛੇ ਤੋਂ ਲੇਵਾ ਚੰਗਾ ਦੇਖੋ।
ਪਿਓਰ ਮੁਰ੍ਹਾ ਝੋਟੀ ਹੈ ਜੀ।
ਹੂੰ, ਕਈ ਦੇ ਹੁੰਦਾ ਦੇਖੋ ਮੂਹਰੇ ਵੀ ਲੇਵਾ ਉੱਡੀ ਹੁੰਦਾ, ਪਰ ਅੱਗੇ ਛਾਤੀ ਛੁੱਤੀ ਬਿਲਕੁਲ ਨਹੀਂ ਹੈਗੀ।
ਹਾਂਜੀ, ਇਹ ਰਾਤ, ਹਾਂਜੀ, ਰਾਤ ਰਾਤ ਹੀ ਸੂਈ ਆ ਬਾਈ ਜੀ ਇਹ।
ਆਹ ਦੇਖ। ਅੱਛਾ, ਇਹ ਰਾਤ ਸੂ ਗਈ, ਬੱਚਾ ਕੱਟਾ,
ਹਾਂਜੀ, ਸੂਈ ਜੀ। ਹਾਂਜੀ, ਬੱਚਾ ਕੱਟਾ ਜੀ, ਦੋ ਚਵਾਈਆਂ ਕਰਤੀਆਂ ਜੀ ਇਹਦੀਆਂ ਮੈਂ ਰਾਤ ਨੂੰ।
ਦੋ ਚਵਾਈਆਂ ਕਰਤੀਆਂ। ਆ ਬੱਚਾ ਬਈ ਦੇਖੋ, ਰਾਤ ਹੀ ਸੂਈ ਆ, ਦੇਖੋ ਸੰਦਣਾ ਦੇਖ ਲਓ।
ਹਾਂਜੀ,
ਤੇ ਚਵਾਈ ਚੁਈ ਕਿਵੇਂ ਨਿਕਲੀ ਉਸਤਾਦ?
ਮੈਂ ਕਹਿੰਦਾ ਜੀ ਇੱਕੋ ਜੀ ਧਾਰ ਹੈ, ਗੋਲ ਮੋਟੀ ਧਾਰ ਹੈ, ਚਾਰੇ ਥਣਾਂ ਦੀ, ਐਨ ਇੱਕ ਨੰਬਰ ਦੀ ਚਵਾਈ ਹੈ ਜੀ।
ਹਾਂ, ਠੀਕ ਹੈ ਠੀਕ ਹੈ।
ਐਨ ਆਪਦੀ ਪੂਰੀ ਤਸੱਲੀ ਕਰਕੇ ਲਿਜਾ ਸਕਦਾ ਜੀ, ਕੋਈ ਚੱਕਰ ਨਹੀਂ।
ਖਾਲੀ ਹੁੰਦੇ ਸਾਰ ਚੱਲੂ ਦਸ ਤੇ।
ਹਾਂਜੀ, ਜੇ ਦਸ ਨਾ ਕੱਢੇ ਜੀ ਫਿਰ ਹੋਰ ਕਿਹੜੀ ਕੱਢੂ ਜੀ, ਜੇ ਨਾ ਕੱਢੇ।
ਹਾਂ, ਕੈ ਪੈਸੇ ਲਵੇਂਗੇ ਇਹਦੇ ਪੈਸੇ?
ਇਹਦਾ ਜੀ ਊਂ ਤਾਂ ਜੀ ਮੁੱਲ ਤਾਂ ਚਾਹੇ ਢਾਈ ਲੱਖ ਰੁਪਏ ਕਰਾ ਲਓ ਜੀ।
ਹਾਂ, ਪਰ ਰੁਪਈਆਂ 'ਚ ਗੱਲ ਕਰੀਏ ਨਾ, ਪੈਸੇ ਦੇ ਪਿੱਛੇ ਰਹਿ ਗਈ, ਰੁਪਈਆਂ 'ਚ ਗੱਲ ਕਰਾਂਗੇ।
ਹੈ ਜੀ। ਹਾਂਜੀ, ਬਾਕੀ ਸਵਾ ਦੋ ਦੀ ਦੇਣੀ ਹੈ ਜੀ।
ਹਾਂ, ਹੋਰ ਸੱਟ ਮਾਰ ਦੇ ਦੋ ਚਾਰ
ਹੋਰ ਮੌਕੇ ਤੇ ਕਰ ਲਾਂਗੇ ਜੀ, ਜਿਵੇਂ ਕੋਈ ਗੱਲ ਬਣਦੀ ਦੀ ਬਸ ਮੌਕੇ ਤੇ ਕਰ ਲਾਂਗੇ।
ਕਰ ਲਾਂਗੇ ਤੋਰ ਮਰੋੜ, ਜਿਵੇਂ ਆਪਾਂ ਲੈਣ ਵੇਲੇ ਕਰਦੇ ਆ ਤੋਰ ਮਰੋੜ, ਵੇਚਣ ਵੇਲੇ ਵੀ ਹੋ ਜੂਗੀ।
ਹਾਂਜੀ, ਕਰ ਲਾਂਗੇ ਜੀ, ਆਪਾਂ ਨਾਰਾਜ਼ ਨਹੀਂ ਕਰਦੇ। ਹਾਂਜੀ, ਇਹਦਾ ਮੁੱਲ ਤਾਂ ਕਰਨਾ ਪੈਂਦਾ ਜੀ ਫਿਰ।
ਮੁੱਲ ਕਰਨਾ ਪੈਂਦਾ ਧਾਨਾ, ਬਾਈ ਕਹਿੰਦਾ ਮੁੱਲ ਹੋ ਜੂਗਾ।
ਹਾਂਜੀ,
ਤੇ ਦੂਸਰੀ ਲਿਆ ਹੁਣ, ਮੁੱਲ ਹੋ ਜੂਗਾ। ਜਾਨਵਰ ਸਾਰੇ ਪਾਸੇ ਚੰਗਾ ਬਾਈ। ਇੱਕ ਵਾਰੀ ਤੁਹਾਨੂੰ ਦੁਬਾਰੇ ਫੇਰ ਦਿਖਾ ਦੇਣਾ ਗੱਠਾਂ ਗੱਠਾਂ। ਆਹ ਦੇਖ ਲਓ, ਆਹ ਦੇਖ ਲਓ, ਐਨ ਚੀਜ਼ ਸਾਰੇ ਪਾਸੇ ਚੰਗੀ ਆ। ਹੁਣ ਆਹ ਥੋੜੀ ਜਿਹੀ ਕੱਚੀ ਲੱਗਦੀ ਆ ਹੈ।
ਹਾਂਜੀ, ਇਹ ਕੱਢਦੀ ਹੈ ਜੀ ਦਸ ਹਫ਼ਤਾ ਦਿਨ, ਦਸ ਕੁ ਦਿਨ ਹਫ਼ਤਾ।
ਹੂੰ,
ਮੈਂ ਸੇ ਵੀ ਹਰਿਆਣੇ ਦੀ ਜੀ।
ਇਹ ਤੀਸਰਾ ਸੂਆ, ਇਹ ਛੋਟੀ ਬੱਤ ਦੀ ਆ ਹਨਾ।
ਹਾਂਜੀ, ਇਹ ਤੀਜੇ ਸੂਈ ਜੀ। ਇਹ ਤਾਂ ਜੀ ਫਿਰ।
ਹਾਂ, ਇਹ ਬੱਤ ਵਾਲਾ ਭਾ ਆ ਗਿਆ ਬਈ। ਆ ਦੇਖੋ, ਇਹ ਛੋਟੀ ਬਾਡੀ ਆ ਗਈ, ਤੀਸਰਾ ਸੂਆ।
ਹਾਂਜੀ,
ਤੇ
ਦੁੱਧ ਬਈ ਅਗਲਾ ਕਹਿੰਦਾ ਸੀ ਬਾਰਾਂ ਤੇਰਾਂ ਲੀਟਰ ਦੁੱਧ।
ਕਹਿ ਇੱਕ ਦਿਨ ਰਹਿੰਦੇ ਆ?
ਇਹ ਦਸ ਦਿਨ ਰਹਿੰਦੇ ਜੀ।
ਇਹਦਾ ਤਾਂ ਪੜਤਾ ਛੋਟਾ ਕਰ ਦੇਗਾ।
ਹਾਂਜੀ।
ਠੀਕ ਹੈ, ਲੈ ਚੱਲ। ਇਹ ਉਹੀ ਤਾਂ ਨਹੀਂ ਉਧਰੋਂ ਅੰਮ੍ਰਿਤਸਰ ਏਰੀਏ ਦੀ?
ਨਾ ਜੀ ਨਾ ਜੀ, ਹਰਿਆਣੇ ਦੀ ਹੈ ਜੀ।
ਹਾਂ, ਹਰਿਆਣੇ ਦੀ, ਠੀਕ ਹੈ।
ਹਾਂਜੀ
ਪਰ ਹੈ ਕੋਈ ਗੱਲ ਨਹੀਂ, ਕਈ ਵਾਰੀ ਪਸ਼ੂ ਸਾਂਭ ਸੰਭਾਲ ਚ ਥੋੜਾ ਜਿਹਾ ਰਹਿ ਜਾਂਦਾ ਕਮਜ਼ੋਰ, ਪਰ ਬਰੀਕ ਉਹੀ ਗੱਲ।
ਹਾਂਜੀ ਹਾਂਜੀ, ਬਾਕੀ ਸਾਰੇ ਤਰ੍ਹਾਂ ਦੇ ਪਸ਼ੂ ਹੁੰਦੇ ਨੇ ਜੀ, ਮਾੜੇ ਵੀ ਹੁੰਦੇ ਨੇ, ਚੰਗੇ ਵੀ ਹੁੰਦੇ ਨੇ।
ਹੂੰ, ਲੈ ਚੱਲ।
ਇਹ ਦੁੱਧ ਵਾਲੀ।
ਹੂੰ, ਇਹਦੇ ਕੈ ਦਿਨ ਰਹਿੰਦੇ ਆ?
ਇਹਦੇ ਦਸ ਦਿਨ ਰਹਿੰਦੇ ਆ ਜੀ।
ਠੀਕ ਹੈ, ਦਸ ਦਿਨ ਰਹਿੰਦੇ।
ਹਾਂਜੀ,
ਇਹ ਕਿੰਨੇ ਦੀ ਹੋ ਜੂ ਉਸਤਾਦ?
ਇਹ ਜੀ ਇਹਦਾ ਇੱਕ ਪੰਜ ਮੰਗਦੇ ਆ ਜੀ।
ਮੰਗਦੇ ਪੰਜਾਂ, ਦੇ ਦਾਂਗੇ
ਬਾਕੀ ਮੌਕੇ ਤੇ ਕਰ ਲਾਂਗੇ ਜੀ।
ਕਿੰਨੇ ਦੀ?
ਇਹ ਪੂਰੇ ਦੇ ਦਾਂਗੇ ਜੀ ਲੱਖ ਦੀ।
ਪੂਰੇ ਚ ਛੱਡ ਦਾਂਗੇ।
ਹਾਂਜੀ
ਠੀਕ ਹੈ, ਆ ਦੇਖ ਲਓ ਬਈ। ਤੇ ਤੀਸਰਾ ਸੂਆ ਤੇ ਦਿਨ ਕੱਢਦੀ ਹੈ ਦਸ।
ਹਾਂਜੀ।
ਤੇ ਇੱਕ ਆ ਝੋਟੀ ਤੋਕੜ, ਬਾਈ ਕਹਿੰਦਾ ਕੋਈ ਵੇਚ, ਤੋਕੜ ਵੇਚ ਦੇਗਾ ਕੋਈ?
ਨਾ ਜੀ, ਹਜੇ ਨਹੀਂ, ਤਿਆਰ ਕਰਕੇ ਵੇਚਣੀ ਜੀ ਮੌਕੇ ਤੇ।
ਨਹੀਂ, ਜੇ ਕੋਈ ਹੁਣ ਭਾਅ ਲਾਉਂਦਾ ਹੋਇਆ।
ਨਾ ਜੀ, ਹੁਣ ਨਹੀਂ ਵੇਚਣੀ ਹਜੇ।
ਹਾਂ, ਆ ਦੇਖ, ਇਹ ਕਿਹੜੀ ਕਿਹੜੀ ਕੱਟੀ ਇਹਨਾਂ ਚੋਂ?
ਆਹ ਕੱਟੀ ਮੋਦੀ ਦੀ ਹੈ ਜੀ।
ਹਾਂ,
ਇਹ ਆਪਣੇ ਕੋਲੇ ਸਾਨ ਸੀ ਆਪਣੇ ਯਾਰ, ਬੂਰੀ ਦੀ ਕੱਟੀ ਆਇਆ ਜੀ, ਬਹੁਤ ਵਧੀਆ ਮੈਂਸ ਦਾ ਕੱਟਾ ਸੀ ਉਦੋਂ।
ਬੂਰੀ ਦੀ ਕਿਹੜੀ ਹੈ? ਹਾਂ, ਆ ਆ ਕਾਲੀ ਦੀ ਆ ਗਈ।
ਇਹ ਮੋਦੀ ਦੀ ਹੈ ਜੀ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ।
ਠੀਕ ਹੈ।
ਇਹਦੀ ਮਾਂ ਕੋਈ
ਕਿੰਨਾ ਕਿੰਨਾ ਦੁੱਧ ਦੇ ਰਹੀਆਂ ਨੇ ਹੁਣ, ਕਿੰਨੇ ਚਿਰ ਦੀਆਂ ਗੱਭਣਾਂ ਨੇ?
ਇਹ ਜੀ ਹੋ ਗਈ ਛੇ ਛੇ ਮਹੀਨਿਆਂ ਦੀ ਗੱਭਣਾ ਹੋ ਗਈ, ਅੱਠ ਅੱਠ ਕਿਲੋ ਦੁੱਧ ਹੈ ਜੀ ਹੁਣ।
ਹਾਂ, ਜੇ ਹੁਣ ਆ ਕਾਲੀ ਝੋਟੀ ਤੇ ਚੱਲ ਕੋਈ ਹੁੰਦਾ ਆਸ਼ਕ ਕਮ ਵੇਚਣੀ ਤਾਂ ਗਾਹਾਂ ਵੀ ਪੈਸੇ ਲੈਣੇ ਨੇ, ਗਾਹਾਂ ਕਿਹੜਾ ਕੋਈ ਅੱਡ ਲੈਂਦੇ।
ਨਾ, ਉਹ ਤਾਂ ਜੀ ਇਸ ਤਰ੍ਹਾਂ ਹੀ, ਬਾਕੀ ਜੇ ਕੋਈ ਸ਼ੌਂਕੀਆ ਬੰਦਾ ਪੈਸੇ ਭਰੂਗਾ ਲੈ ਜੀ ਦੇਵਾਂਗੇ ਜੀ।
ਕਿੰਨੇ ਭਰੂ, ਕਿੰਨੇ ਕਿੰਨੇ ਕਿੰਨੇ?
ਆਪਣੀ ਤਾਂ ਸ਼ੌਂਕ ਉੱਚੀ ਝਾਕ ਹੈ ਜੀ ਤਿਆਰ ਕਰਕੇ ਵੇਚਣ ਦੀ।
ਦੋ ਤੋਂ ਬਾਹਰ ਦੀ,
ਦੋ, ਹਾਂ ਜੀ, ਬਾਹਰ ਵੇਚਣੀ ਹੈ ਦੋ ਹਾਂਜੀ।
ਦੋ ਤੋਂ ਨਹੀਂ, ਉਹਦਾ ਤਿਆਰ ਕਰਕੇ ਆ ਅੱਜ।
ਨਹੀਂ ਨਹੀਂ, ਤਿਆਰ ਤੇ ਦੋ ਦਾ ਦੋ ਤਾਂ ਤਿਆਰ ਦੇ ਪਹਿਲਾਂ ਦੇ ਦਿੰਦੇ ਸੀ ਜੀ।
ਹਾਂ,
ਮੇਰਾ ਪਿੰਡ ਗੁਆਂਢ ਹੈ ਭੁੱਲਣ।
ਠੀਕ ਹੈ ਠੀਕ ਹੈ।
ਹਾਂਜੀ
ਨਹੀਂ ਅੱਜ ਵੀ ਤੋਕੜ ਵੀ ਡੇਢ ਤੋਂ ਬਾਹਰ ਦੇਵੇਂਗਾ
ਹਾਂਜੀ, ਡੇ ਡੇਢ ਡੂੜ ਦਾ ਤੇ ਪਹਿਲੇ ਸੱਟੇ ਲਾਉਂਦਾ ਨਹੀਂ, ਸ਼ੌਂਕੀਆ ਬੰਦਾ ਲਾਉਂਦਾ।
ਹੁਣ ਵੀ?
ਹਾਂਜੀ, ਪਰ ਆਪਾਂ ਵੇਚਣੀ ਹੈ ਤਿਆਰ ਕਰ।
ਠੀਕ ਹੈ। ਕੱਢੀ ਬਾਹਰ, ਕਈ ਵਾਰੀ ਕੋਈ ਡੇਢ ਲਾਉਣ ਵਾਲਾ ਵੀ ਆ ਜਾਂਦਾ, ਲਿਆ ਬਾਹਰੇ ਕੱਢ ਕੇ ਨਾ। ਛੇ ਮਹੀਨੇ ਦੀ ਗੱਭਣ ਹੋ ਗਈ ਇਹ, ਛੇ ਮਹੀਨੇ ਦੀ ਗੱਭਣ।
ਨਹੀਂ, ਡੇਢ ਡੂੜ ਦੀ ਦਿੱਤੀ ਹੈ ਜੀ। ਛੇ ਛੇ ਮਹੀਨਿਆਂ ਦੀ ਇੱਕੋ ਦਿਨ ਦੀਆਂ ਗੱਭਣਾ ਨਹੀਂ ਇਹ।
ਠੀਕ ਹੈ। ਵੇਚੇਗਾ ਦੋਏ ਅੱਗੇ ਤਿਆਰ ਕਰਕੇ?
ਤਿਆਰ ਕਰਕੇ ਇੱਕ ਵੇਚਾਂਗੇ ਜੀ, ਆਹ ਝੋਟੀ ਵੇਚਾਂਗੇ ਵੀ ਦੋ ਦੇ।
ਕਾਲੀ ਝੋਟੀ ਵੇਚਾਂਗੇ। ਲੈ ਹੁਣੇ ਬਕਿਆ ਦਾਂਗੇ ਤੇਰੀ ਇਹ ਯਾਰ। ਹੁਣ ਤੂੰ ਤਾਜ਼ੀਆਂ ਦਾ ਛੱਡ ਦੇ ਪੰਜਾਹ ਹਜ਼ਾਰ, ਅਗਲਾ ਸਾਂਭੂਗਾ ਵੀ।
ਕੱਟੀ ਨਾਲ।
ਹਾਂ ਹਾਂ, ਕੱਟੀ ਨਾਲ, ਕੱਟੀ ਨਾਲ ਜਾਊਗੀ, ਇਹੋ ਜੀ ਗੱਲ ਨਹੀਂ।
ਵੀਹ ਕਿਲੋ ਕੱਢੂਗੀ ਦੁੱਧ ਦੂਜੇ ਸੂਏ ਝੋਟੀ ਦੇ।
ਹੂੰ, ਦੂਸਰਾ ਸੂਆ ਝੋਟੀ ਆ ਵੀ। ਆਹ ਦੇਖ ਲੋ ਕੀ ਗੱਲਾਂ ਬਾਤਾਂ ਨੇ। ਹੁਣ ਦੁੱਧ ਕਿੰਨਾ?
ਹੁਣ ਅੱਠ ਕਿਲੋ ਦੁੱਧ ਹੈ ਜੀ, ਇੱਕ ਟਾਈਮ ਤੇ ਕਰ ਲਈ ਛੇ ਮਹੀਨੇ।
ਹਾਂ, ਇਹਨੂੰ ਲੈ ਚੱਲ, ਇਹਨੂੰ ਇਹਨੂੰ। ਹਾਂ, ਇਹ ਕਾ ਥੋੜਾ ਸੰਗਲ ਪਾਇਆ ਹੋਇਆ ਨਾ। ਆਹ ਦੇਖ ਲਓ ਓਏ, ਹੈ ਚੀਜ਼ ਆ ਬਈ।
ਕੋਹਿਨੂਰ ਦੀ ਹੈ ਜੀ।
ਹਾਂ, ਕੱਟੀ ਵੀ ਛੱਡ ਦੇ ਦੀ ਵਾ, ਜਦ ਬੰਨੀ ਭੱਜਦੀ ਤਾਂ ਨਹੀਂ, ਸੱਟ ਖਾ ਲੂ ਹੈ ਨਾ।
ਸੱਟ ਕਰ
ਕੱਟੀ ਵੀ ਅਸਲਾ ਇਹਦੀ, ਇਹਦੀ ਕੱਟੀ ਵੀ ਅਸਲਾ। ਪਹਿਲਣ ਸੂਈਆ, ਦੰਦਾਂ ਚੋਂ ਕਿਵੇਂ ਹੋ ਗਈ?
ਇਹ ਤਾਂ ਦੋ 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 ਦੰਦ ਹੈ ਜੀ ਦੋਏ।
ਲਿਆ ਅੰਦਰ ਲਿਆ।
ਪੂਰੀ ਵੀ ਦੋ ਦੰਦ ਹੈ, ਵੀ ਦੋ ਦੰਦ ਹੈ।
ਛੇ ਮਹੀਨੇ ਦੀ ਗੱਭਣ ਹੋ ਗਈ।
ਹਾਂਜੀ, ਛੇ ਦੀ।
ਕਿੰਨਾ ਦੁੱਧ ਦੇ ਰਹੀ ਆ ਹੁਣ?
ਹੁਣ ਅੱਠ ਲੀਟਰ ਦੁੱਧ
ਹੁਣ ਅੱਠ ਕਿਲੋ ਹੈ। ਅੱਠ ਕਿਲੋ ਦੁੱਧ ਦੋਨੋਂ ਡੰਗਾਂ ਦਾ,
ਜੀ।
ਦੋਨੋਂ ਡੰਗ ਠੰਡੀ ਮਿਲਦੀ ਆ ਬਾਈ।
ਜਮਾ ਲਿਆ ਨਾ
ਆ ਦੇਖੋ, ਆਹ ਕੱਟੀ ਮਿਲੂਗੀ ਨਾਲ, ਤੇ ਇੱਕ ਬੱਚਾ ਇਹਦੇ ਪੇਟ 'ਚ ਆ ਬਈ, ਉਹ ਵੀ ਕਹਿੰਦਾ ਮੈਂ ਨਵਾਬ ਦਾ ਟੀਕਾ ਲਵਾਇਆ।
ਦੋਵਾਂ ਦੇ ਮਾਰ ਦਿੱਤਾ ਹੈ।
ਆ ਦੇਖੋ ਕੱਟੀ ਵੀ ਨਾਲ ਬਈ, ਚੰਗੇ ਰਿਕਾਰਡ ਦੀ ਆ। ਫਿਰ ਉਹ ਦੋਨੋਂ।
ਇੱਕ ਮਿੰਟ, ਇੱਕ ਚੀਜ਼ ਦਿਖਾਣਾ ਜੀ ਤੁਹਾਨੂੰ ਇਹਦੀ।
ਹੂੰ,
ਇਹ ਕੱਟੀ ਜਿਵੇਂ ਆਪਣੇ ਮੇਲਿਆਂ ਦੇ ਨਾਲ ਨਾਲ ਭੱਜਦੀ ਜੀ, ਮੇਰੇ ਨਾਲ ਹੀ ਜਾਂਦੀ ਹੈ ਇਹ।
ਅੱਛਾ
ਹਾਂਜੀ, ਇਹਨੂੰ ਹਰ ਰੋਜ਼ ਲਿਜਾਈਦਾ ਜੀ ਬਾਹਰ।
ਠੀਕ ਹੈ। ਕੱਟੀ ਵੀ ਬਾਹਲੀ ਚੰਗੀ ਆ ਬਈ।
ਬਾਹਰ ਬਾਹਰ ਮਾਰਾਂਗੇ,
ਹਾਂ,
ਜਾਵਾਂਗੇ।
ਆ ਕੱਟੀ ਜਾਊਗੇ ਨਾਲ। ਓਏ ਕੋਈ ਕੱਟੀ ਤੇ ਵੀ ਪੰਜਾਹ ਹਜ਼ਾਰ ਲਾ ਦੂ। ਆ ਦੇਖ ਫੇ ਹੁਣ ਠੀਕ ਹੈ, ਫਾਈਨਲ ਹੈ ਡੂਢ ਲੱਖ ਚ।
ਨਾ ਜੀ, ਇਹ ਇੰਨੇ ਚ ਨਹੀਂ
ਮੈਂ ਮਸਾ ਮਨਾਇਆ ਯਾਰ, ਹੁਣ ਕੀ ਕਰ, ਓ ਤੋਕੜ ਦੇ ਭਾਅ ਨੇ ਹੁਣ।
ਨਾ ਜੀ ਨਾ ਨਾ ਜੀ,
ਹਾਂ ਹੁਣ ਤਾਂ ਠੀਕ ਹੈ ਯਾਰ ਬਾਬੇ।
ਇਹ ਵੀਹ ਕਿਲੋ ਵਾਲੀ ਝੋਟੀ ਹੈ ਜੀ ਕੱਟੀ।
ਹਾਂ ਬੰਨ ਅੰਦਰ।
ਵਧੀਆ ਹੱਥੀ ਬੰਦੀ ਹੈ।
ਠੀਕ ਹੈ
ਹਾਂਜੀ, ਆਪਾਂ ਤਾਂ ਘਰੇ ਤਿਆਰ ਕਰਦੇ ਜੀ ਵਧੀਆ ਨਾ।
ਠੀਕ ਹੈ। ਆ ਦੇਖ ਓਏ ਆ ਕੇ ਫਿਰ ਠੀਕ ਹੈ ਬਾਈ ਯਾਰ, ਹੁਣ ਤੋਕੜ ਦੇ ਰੇਟ ਦਾ ਠੀਕ ਹੈ ਡੇਢ ਲੱਖ।
ਨਾ ਜੀ
ਓਏ ਡੇਢ ਲੱਖ ਵੀ ਦੇਖ ਲੈ, ਅੱਜ ਘੱਟੋ ਘੱਟ ਛੇ ਮਹੀਨੇ ਚਾਰ ਮਹੀਨੇ ਸਾਂਭੇਗਾ।
ਨਾ ਜੀ, ਇਹਦਾ ਪੈਸੇ ਬਹੁਤ ਲੱਗਦੇ ਨੇ ਬਈ, ਇਸਦੇ ਨਹੀਂ ਪੈਸੇ।
ਹਾਂ ਠੀਕ ਹੈ।
ਆ ਆ ਨਹੀਂ, ਆ ਝੋਟੀ ਬੂਰੀ ਆਪਣੀ, ਇਹਦਾ ਦੋ ਤੀਹ ਦੇ ਦੇਣੇ ਹੁਣ ਬਾਖੜ ਦਾ ਜੀ।
ਨੰਬਰ ਬੋਲ ਤੇਰਾ। ਨੰਬਰ ਬੋਲੋ।
ਹੈ ਜੀ, ਮੇਰਾ ਨੰਬਰ ਹੈ ਚੁਰਾਸੀ ਦੋ ਸੌ ਚੁਹੱਤਰ ਗਿਆਰਾਂ ਦੋ ਸੌ ਚੁਹੱਤਰ ਜੀ।
ਹੂੰ ਚੁਰਾਸੀ ਦੋ ਸੌ ਚੁਹੱਤਰ ਗਿਆਰਾਂ ਦੋ ਸੌ ਚੁਹੱਤਰ।
ਹਾਂਜੀ, ਗਿਆਰਾਂ ਦੋ ਸੌ ਚੁਹੱਤਰ ਜੀ।
ਠੀਕ ਹੈ ਜੀ।